ਦੇ ਲੋਕ ਕੁਝ ਲਿਖਣ ਤੋਂ ਪਹਿਲਾਂ, ਭਾਵੇਂ ਕੋਈ ਬੈਂਕ ਵਿੱਚ ਲੱਗਾ, ਭਾਵੇਂ ਕਿਸੇ ਆੜ੍ਹਤ ਤੇ ਮੁਨੀਮ ਲੱਗਾ ਜਾਂ ਕੋਈ ਵੀ ਕਿਸੇ ਮਹਿਕਮੇ ਵਿੱਚ ਲਿਖਣ ਵਾਲਾ ਬੰਦਾ, ਉਹ ਕੁਝ ਲਿਖਣ ਤੋਂ ਪਹਿਲਾਂ ਸਾਡੇ 74 ਮਣ ਲਿਖੇਗਾ। ਅਸਲ ਵਿੱਚ ਉਹਨਾਂ ਆਪਣੇ ਵੱਡਿਆਂ ਨੂੰ, ਸ਼ਹੀਦ ਹੋਏ ਵੱਡਿਆਂ ਨੂੰ ਉਹ ਨਮਸਕਾਰ ਕਰਦੇ ਆ ਤੇ ਫੇਰ ਲਿਖਣਾ ਸ਼ੁਰੂ ਕਰਦੇ। ਸਰਦਾਰ ਗੁਰਦਿੱਤ ਸਿੰਘ ਜੀ, ਅਤੀ ਸਤਿਕਾਰਯੋਗ ਐਮਐਲਏ ਸਾਹਿਬ, ਉਹਨਾਂ ਨੂੰ 500 ਰੁਪਏ ਢਾਡੀ ਜਥੇ ਦੇ ਮਾਣ ਭੇਜੇ ਆ ਜੀ। ਗੁਰੂ ਬਾਬਾ ਜੀ ਚੜ੍ਹਦੀ ਕਲਾ ਬਖਸ਼ੇ, ਸੇਵਾ ਕਰਨ ਦੇ ਬਲ ਬਖਸ਼ੇ। ਉਹਨਾਂ ਨੂੰ ਕਤਲ ਕਰਕੇ ਅੱਤ ਦਾ ਜ਼ੁਲਮ ਕੀਤਾ ਗਿਆ। ਇਹਨਾਂ ਜ਼ੁਲਮਾਂ ਤੋਂ ਤੰਗ ਆ ਕੇ ਕਸ਼ਮੀਰ ਵਿੱਚ ਵੀ ਸ਼ੇਰ ਅਫਗਾਨ ਖਾਂ ਉੱਥੋਂ ਦਾ ਸੂਬੇਦਾਰ ਆ, ਉਹਨੇ ਐਲਾਨ ਕੀਤਾ, ਮੈਂ ਰੋਜ਼ 1.25 ਮਣ ਜੰਜੂ ਲਾਹ ਕੇ, ਭਾਵ ਕਿ ਇੰਨੇ ਬੰਦਿਆਂ ਨੂੰ ਜਾਂ ਮੁਸਲਮਾਨ ਬਣਾ ਲਵਾਂਗਾ ਜਾਂ ਉਹਨਾਂ ਨੂੰ ਕਤਲ ਕਰ ਦਿਆਂਗਾ, ਫੇਰ ਰੋਟੀ ਖਾਵਾਂਗਾ। ਅੱਕੇ ਹੋਏ, ਸਤਾਏ ਹੋਏ ਪੰਡਤ ਕਿਰਪਾ ਰਾਮ ਦੱਤ ਦੀ ਅਗਵਾਈ ਵਿੱਚ ਅਨੰਦਪੁਰ ਸਾਹਿਬ ਪਹੁੰਚੇ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀਆਂ ਕੀਤੀਆਂ, ਸਾਨੂੰ ਧਰਮ ਸੰਕਟ ਪੈ ਗਿਆ, ਸਾਡੇ ਧਰਮ ਦੀ ਰੱਖਿਆ ਕੀਤੀ ਜਾਵੇ। ਉਹਨਾਂ ਦੀ ਬੇਨਤੀ ਮੰਨ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਪੰਜ ਸਿੱਖਾਂ ਨੂੰ ਨਾਲ ਲੈ ਕੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਬਾਬਾ ਊਦਾ ਜੀ ਤੇ ਬਾਬਾ ਗੁਰਦਿੱਤਾ ਜੀ, ਇਹਨਾਂ ਪੰਜ ਸਿੱਖਾਂ ਨੂੰ ਨਾਲ ਲੈ ਕੇ ਅਨੰਦਪੁਰ ਨੂੰ ਤਿਆਰੀ ਕਰਨ ਲੱਗੇ। ਸੰਗਤਾਂ ਨੇ ਕਈਆਂ ਨੇ ਬੜੇ ਫਿਕਰ ਮਨਾਇਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਲਾਹੌਰ ਗਏ ਸੀ, ਹਕੂਮਤ ਨੇ ਵਾਪਸ ਨਹੀਂ ਆਉਣ ਦਿੱਤੇ, ਸ਼ਹੀਦ ਕਰ ਦਿੱਤੇ। ਪਰ ਸੱਚੇ ਪਾਤਸ਼ਾਹ ਨੇ ਸਾਰਿਆਂ ਨੂੰ ਧੀਰਜ ਦਿੱਤੀ। ਧੀਰਜ ਦੇ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਆਗਰੇ ਪਹੁੰਚੇ। ਆਗਰੇ ਤੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ, ਜਿੱਥੇ ਸਦਰਦੀਨ ਦਰੋਗੇ ਦੀ ਅਗਵਾਈ ਵਿੱਚ 1200 ਘੋੜਸਵਾਰ ਉਹਨਾਂ ਦੇ ਤਕੜੇ ਪਹਿਰੇ ਵਿੱਚ ਦਿੱਲੀ ਪਹੁੰਚਾਇਆ ਗਿਆ। ਦਿੱਲੀ ਦੇ ਵਿੱਚ ਔਰੰਗਜ਼ੇਬ ਇਸ ਵੇਲੇ ਨਹੀਂ, ਔਰੰਗਜ਼ੇਬ ਦੱਖਣ ਦੀ ਮੁਹਿੰਮ ਤੇ ਗਿਆ। ਦਿੱਲੀ ਦੀ ਸਾਰੀ ਜ਼ਿੰਮੇਵਾਰੀ ਕਾਜ਼ੀ ਅਬਦੁਲ ਵਹਾਬ ਵੋਹਰਾ, ਸਭ ਤੋਂ ਵੱਡਾ ਕਾਜ਼ੀ ਆ, ਉਹਨੂੰ ਦੇ ਕੇ ਗਿਆ। ਨਾਲ ਹਦਾਇਤ ਵੀ ਕੀਤੀ ਹੈ ਕਿ ਇਸਲਾਮ ਬਣਾਉਣ ਵਾਸਤੇ, ਦੀਨ ਕਬੂਲ ਕਰਾਉਣ ਵਾਸਤੇ ਵੱਧ ਤੋਂ ਵੱਧ ਜੇ ਤਸ਼ੱਦਦ ਕਰਨਾ ਪਵੇ ਕੀਤਾ ਜਾਵੇ, ਜੇ ਕਤਲੇ ਆਮ ਕਰਨੀ ਪਵੇ ਤੇ ਕੀਤੀ ਜਾਵੇ। ਇਸ ਕਰਕੇ ਉਹ ਵੀ ਵੱਧ ਤੋਂ ਵੱਧ ਜ਼ੁਲਮ ਕਰ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਨੂੰ ਲਿਆ ਕੇ ਇੱਕ ਉਜੜੀ ਜਿਹੀ ਹਵੇਲੀ 'ਚ ਕੈਦ ਕਰ ਦਿੱਤਾ। ਕੁਝ ਲੋਕਾਂ ਦਾ ਵਹਿਮ ਸੀ ਇੱਥੇ ਭੂਤਾਂ ਦਾ ਵਾਸ ਹੈ। ਆਪਸ ਵਿੱਚ ਗੱਲਾਂ ਕਰਦੇ ਆ ਵੀ ਜਦੋਂ ਭੂਤਾਂ ਨੇ ਰਾਤ ਨੂੰ ਡਰਾਇਆ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਆਪ ਦੀਨ ਕਬੂਲ ਕਰ ਲੈਣਾ, ਪਰ ਰੱਬ ਨੂੰ ਕੌਣ ਡਰਾ ਸਕਦਾ ਹੈ? ਸੱਚੇ ਪਾਤਸ਼ਾਹ ਜਦੋਂ ਪਤਾ ਲੱਗਾ ਕਿ ਦਿਨ ਚੜ੍ਹਦੇ ਨੂੰ ਸਹੀ ਸਲਾਮਤ ਹੈ, ਕਾਜ਼ੀ ਅਬਦੁਲ ਵਹਾਬ ਵੋਹਰਾ ਸੱਚੇ ਪਾਤਸ਼ਾਹ ਦੇ ਕੋਲ ਪਹੁੰਚਿਆ। ਕਹਿਣ ਲੱਗਾ, "ਐ ਪੀਰੇ ਹਿੰਦ, ਮੈਂ ਚਾਹੁੰਦਾ ਹਾਂ ਭਰੀ ਸਭਾ 'ਚ ਤੁਸੀਂ ਪੰਡਤਾਂ ਦੀ ਬਾਂਹ ਫੜਨ ਦਾ ਵਾਅਦਾ ਕੀਤਾ ਹੈ, ਜੋ ਤੁਸੀਂ ਸੁਨੇਹਾ ਭੇਜਿਆ ਹੈ, ਅਸੀਂ ਪੰਡਤਾਂ ਦੇ ਧਾਰਮਿਕ ਆਗੂ ਆ, ਇਸ ਕਰਕੇ ਅਸੀਂ ਧਰਮ ਦੀ ਰੱਖਿਆ ਕਰਾਂਗੇ। ਜੇ ਉਹਦੇ ਤੋਂ ਮੁਨਕਰ ਹੋ ਜਾਓ, ਤੁਹਾਨੂੰ ਹਿੰਦ ਦੇ ਪੀਰ ਬਣਾ ਦਿਆਂਗਾ। ਸੱਚੇ ਪਾਤਸ਼ਾਹ ਨੇ ਆਖਿਆ, ਕਾਜੀ, ਤੇਰਾ ਧਰਮ ਤੈਨੂੰ ਮੁਬਾਰਕ ਹੈ, ਸਾਡਾ ਧਰਮ ਸਾਨੂੰ ਜਾਨ ਤੋਂ ਪਿਆਰਾ ਹੈ, ਇਹਦੇ ਬਦਲੇ ਅਸੀਂ ਜਾਨ ਵਾਰ ਸਕਦੇ ਹਾਂ। ਪਰ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਆ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਉਹ ਬ੍ਰਾਹਮਣ ਸ਼ਰਨ ਵਿੱਚ ਆਏ ਆ, ਉਹਨਾਂ ਨੂੰ ਗਲ ਨਾਲ ਲਾਇਆ। ਕਾਜੀ ਵਾਪਸ ਚਲਾ ਗਿਆ। ਉਹਨੇ ਸਖਤੀ ਕੀਤੀ। ਔਰੰਗਜ਼ੇਬ ਦਾ ਹੁਕਮ ਸੀ ਵੀ ਵੱਧ ਤੋਂ ਵੱਧ ਸਖਤੀ ਕੀਤੀ ਜਾਵੇ। ਇੱਕ ਲੋਹੇ ਦਾ ਪਿੰਜਰਾ ਬਣਵਾਇਆ ਜਿਹਦੇ ਚਾਰ ਚੁਫੇਰੇ ਸੂਏ ਲੱਗੇ ਆ, ਜਰਾ ਜਿੰਨਾ ਪਾਸਾ ਮੋੜਦੇ ਆ, ਉਹ ਸੂਏ ਵਗਦੇ ਆ, ਪਵਿੱਤਰ ਖੂਨ ਦੀਆਂ ਧਾਰਾਂ ਵਗ ਪੈਂਦੀਆਂ। ਅਗਲੇ ਦਿਨ ਕਾਜੀ ਨੇ ਫੇਰ ਤਿਆਰੀ ਕੀਤੀ। ਸਾਰੀ ਰਾਤ ਸੋਚਦਾ ਰਿਹਾ, ਇਹਨੂੰ ਨੀਂਦ ਨਾ ਆਈ। ਕਮਰੇ ਵਿੱਚ ਟਹਿਲ ਰਿਹਾ ਹੈ ਤੇ ਕਹਿੰਦਾ, ਜੇ ਕਿਤੇ ਬਾਦਸ਼ਾਹ ਦੇ ਆਉਣ ਤੋਂ ਪਹਿਲਾਂ ਮੈਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੀਨ ਕਬੂਲ ਕਰਨ ਵਾਸਤੇ ਮਨਵਾ ਲਵਾਂ, ਮੇਰੀ ਬੜੀ ਬੱਲੇ ਬੱਲੇ ਹੋਵੇਗੀ। ਫਿਰ ਕਹਿੰਦਾ, ਜੇ ਉਹ ਨਾ ਮੰਨੇ, ਆ ਕੰਧ ਤੇ ਲਟਕੀ ਤਲਵਾਰ ਦੇ ਨਾਲ ਮੈਂ ਟੋਟੇ ਕਰ ਦਿਆਂਗਾ। ਫਿਰ ਕੰਬ ਉੱਠਿਆ, ਕਹਿੰਦਾ, ਮਣਾ, ਇਹ ਉਹ ਤਲਵਾਰ ਆ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੇ ਪਿਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਤੋਂ ਚਾਰ ਵਾਰ ਜੰਗ ਵਿੱਚ ਹਾਰ ਕਰ ਚੁੱਕੀ। ਦਿਨ ਚੜ੍ਹਿਆ, ਫਿਰ ਗਿਆ। ਅੱਜ ਇਹਦੇ ਨਾਲ ਇੱਕ ਸੇਵਾਦਾਰ ਆ ਜਿਹਦੇ ਹੱਥ 'ਚ ਇੱਕ ਥਾਲ ਆ, ਥਾਲ ਵਿੱਚ ਨਮਕ ਪਾਇਆ, ਉੱਪਰ ਇੱਕ ਕੱਪੜਾ ਪਾਇਆ। ਇਹਨੇ ਆਣ ਕੇ ਉਹ ਸਵਾਲ ਕੀਤਾ ਤੇ ਸੱਚੇ ਪਾਤਸ਼ਾਹ ਨੇ ਜਦੋਂ ਜਵਾਬ ਦਿੱਤਾ, ਨਮਕ ਦਾ ਬੁੱਕ ਭਰਿਆ, ਉਹਨਾਂ ਦੇ ਪਵਿੱਤਰ ਸਰੀਰ ਤੇ ਸੁੱਟ ਦਿੱਤਾ। ਇਹਦਾ ਮਤਲਬ ਸੀ ਜ਼ਖਮਾਂ ਤੇ ਨਮਕ ਲੱਗੇਗਾ ਤੇ ਵੱਧ ਤੋਂ ਵੱਧ ਕਸ਼ਟ ਆਵੇਗਾ। ਪਰ ਸਤਿਗੁਰੂ ਦੀਨ ਕਬੂਲ ਨਾ ਕਰਾ ਸਕਿਆ। ਅਗਲੇ ਦਿਨ ਔਰੰਗਜ਼ੇਬ ਆ ਗਿਆ, ਉਹਨੂੰ ਸਾਰੀ ਗੱਲ ਦੱਸੀ ਗਈ। ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਕਚਹਿਰੀ ਵਿੱਚ ਸੱਦਿਆ। ਸੱਚੇ ਪਾਤਸ਼ਾਹ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਾਦਸ਼ਾਹ ਨੇ ਤਖਤ ਦੇ ਉੱਪਰ ਆਪਣੇ ਕੋਲ ਬਿਠਾਇਆ। ਤਖਤ ਦੇ ਉੱਪਰ ਇੱਕ ਹੋਰ ਬੰਦਾ ਬੈਠਦਾ ਹੈ ਜਿਹਨੂੰ ਕਹਿੰਦੇ ਆ ਸ਼ੇਖੁਲ ਹਿੰਦ। ਉਹ ਇੰਨੀ ਪਾਵਰ ਰੱਖਦਾ ਹੈ, ਬਾਦਸ਼ਾਹ ਕੋਈ ਫੈਸਲਾ ਕਰਦਾ ਹੈ, ਬਾਦਸ਼ਾਹ ਦੇ ਫੈਸਲੇ ਤੇ ਵੀ ਕਿੰਤੂ ਪਰੰਤੂ ਕਰ ਸਕਦਾ ਹੈ। ਸੱਚੇ ਪਾਤਸ਼ਾਹ ਨੂੰ ਉਹ ਜਗ੍ਹਾ ਤੇ ਬਿਠਾਇਆ ਗਿਆ। ਉੱਥੇ ਬਿਠਾ ਕੇ ਔਰੰਗਜ਼ੇਬ ਕਹਿੰਦਾ ਹੈ, ਪੀਰੇ ਹਿੰਦ, ਜੇ ਮੇਰਾ ਕਹਿਣਾ ਮੰਨ ਲਵੋ, ਹਿੰਦੁਸਤਾਨ ਵਿੱਚ ਬੜੇ ਧਰਮ ਦੇ ਝਗੜੇ ਚੱਲ ਰਹੇ। ਬ੍ਰਾਹਮਣ ਲੋਕ ਕਹਿੰਦੇ ਮੰਦਰ ਵਿੱਚ ਆਉਣ ਨਾਲ ਮੁਕਤੀ ਮਿਲਦੀ ਆ, ਮੌਲਵੀ ਕਹਿੰਦੇ ਮਸਜਿਦ ਵਿੱਚ ਆਓ ਮੁਕਤੀ ਮਿਲੇਗੀ, ਤੇ ਜੇ ਇਹ ਝਗੜੇ ਸਦਾ ਵਾਸਤੇ ਖਤਮ ਹੋ ਜਾਣ? ਸਤਿਗੁਰੂ ਕਹਿੰਦੇ ਅਸੀਂ ਚਾਹੁੰਦੇ ਹੋ ਜਾਣ। ਕਹਿੰਦਾ ਜੇ ਤੁਸੀਂ ਚਾਹੁੰਦੇ ਜੇ ਤੇ ਤੁਸੀਂ ਇੱਕ ਵਾਰੀ ਕਹਿ ਦਿਓ ਨਾ ਬਾਹਮਣਾਂ ਦੀ ਬਾਂਹ ਛੱਡਣ ਦਾ, ਅਸੀਂ ਜੋ ਕਰਾਰ ਕੀਤਾ ਉਹਦੇ ਤੋਂ ਮੁਨਕਰ ਹੁੰਨੇ ਆ, ਅਸੀਂ ਦੀਨ ਕਬੂਲ ਕਰਦੇ ਆ। ਸੱਚੇ ਪਾਤਸ਼ਾਹ ਨੂੰ ਔਰੰਗਜ਼ੇਬ ਬਾਦਸ਼ਾਹ, ਹਿੰਦੁਸਤਾਨ ਦਾ ਬਾਦਸ਼ਾਹ, ਨਾਲੇ ਲਾਲਚ ਦੇ ਰਿਹਾ, ਨਾਲੇ ਡਰਾਉਣ ਦਾ ਯਤਨ ਕਰਦਾ ਹੈ। ਕਹਿੰਦਾ ਜੇ ਦੀਨੇ ਕਬੂਲ ਕਰ ਲਓ, ਅੱਜ ਤੁਹਾਨੂੰ ਸਿੱਖ ਤੇ ਹਿੰਦੂ ਮੱਥਾ ਟੇਕਦੇ ਆ, ਐ ਪੀਰੇ ਹਿੰਦ, ਮੁਸਲਮਾਨ ਲੋਕ ਵੀ ਤੁਹਾਨੂੰ ਮੱਥਾ ਟੇਕਣਗੇ। ਇਹ ਗੱਦੀ ਤੁਹਾਡੀ ਪੱਕੀ ਹੋ ਗਈ, ਇਹਦੇ ਤੇ ਤੁਸੀਂ ਪੱਕੇ ਤੌਰ ਤੇ ਵਿਆਹ ਕਰੋਗੇ। ਕਸ਼ਮੀਰ ਦਾ ਸੂਬਾ ਮੈਂ ਤੁਹਾਨੂੰ ਲਿਖ ਕੇ ਦੇਣਾ ਤੁਹਾਡਾ ਹੋਇਆ। ਕੀ ਕਹਿ ਰਿਹਾ ਔਰੰਗਜ਼ੇਬ ਬਾਦਸ਼ਾਹ? ਸੱਚੇ ਪਾਤਸ਼ਾਹ ਨੂੰ ਲਾਲਚ ਦੇਣ ਦਾ ਯਤਨ ਕਰਦਾ, ਢਾਡੀ ਜਥਾ ਇੰਜ ਵੀ ਨਹੀਂ ਕਰਦਾ।
ਹਾਂ, ਵਿੱਚ ਕਚਹਿਰੀ ਗੁਰਾਂ ਨੂੰ। ਹਾਂ, ਵਿੱਚ ਕਚਹਿਰੀ ਗੁਰਾਂ ਨੂੰ ਤੇ ਸੱਦਿਆ ਆਲਮਗੀਰ, ਆਦਰ ਨਾਲ ਬਿਠਾ ਲਿਆ। ਉਹਨੇ ਆਦਰ ਨਾਲ ਬਿਠਾ ਲਿਆ ਤੇ ਕੋਲ ਦੇ ਕੇ ਤੀਰ, ਉਹ ਫਿਰ ਕਹਿੰਦਾ ਲਿਖ ਕੇ ਅਹਿਦੀਆ। ਉਹ ਫਿਰ ਕਹਿੰਦਾ ਲਿਖ ਕੇ ਅਹਿਦੀਆ, ਮੈਂ ਦੇ ਦਿਆਂ ਕਸ਼ਮੀਰ। ਕਹਿੰਦਾ ਆਪ ਸਲਾਮ ਕਬੂਲ। ਕਹਿੰਦਾ ਆ ਸਲਾਮ ਕਬੂਲ ਲਾ।
ਕਹਿੰਦਾ ਆਪ ਸਲਾਮ ਕਬੂਲ ਲਓ, ਮੈਂ ਥਾਪਾਂ ਹਿੰਦ ਦੇ ਪੀਰ। ਕਹਿੰਦਾ ਝਗੜੇ ਮਿਟ ਜਾਣ ਦੇਸ਼ ਚੋਂ। ਕਹਿੰਦਾ ਝਗੜੇ ਮਿਟ ਜਾਣ ਦੇਸ਼ ਚੋਂ ਤੇ ਵਸੀਏ ਹੋ ਖੰਡ ਖੀਰ। ਕਹਿੰਦਾ ਤਾਬਿਆਦਾਰ ਜਨਾਬ ਦਾ। ਹਾਂ, ਤਾਬਿਆਦਾਰ ਜਨਾਬ ਦਾ, ਜਨਾਬ ਦਾ, ਜਨਾਬ ਦਾ, ਹੋ। ਕਹਿੰਦਾ ਤਾਬਿਆਦਾਰ ਜਨਾਬ ਦਾ ਤੇ ਹੋਰ ਆਲਮਗੀਰ। ਤਾਬਿਆਦਾਰ ਜਨਾਬ ਦਾ, ਓ।
ਇਹ ਜਿਹੜਾ ਪ੍ਰੋਗਰਾਮ ਲਾਈਟ ਐਂਡ ਸਾਊਂਡ ਮਾਨਯੋਗ ਪੰਜਾਬ ਸਰਕਾਰ ਵੱਲੋਂ ਮਨਾਇਆ ਗਿਆ, 350 ਸਾਲਾ, 350 ਸਾਲਾ ਸ਼ਤਾਬਦੀ ਗੁਰਪੁਰਬ ਸਾਰੇ ਨਗਰਾਂ ਵਿੱਚ, ਸ਼ਹਿਰਾਂ ਵਿੱਚ ਗੁਰੂ ਕੀ ਸੰਗਤ ਸੱਚੇ ਪਾਤਸ਼ਾਹ ਦਾ ਮਨਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਮਨਾ ਰਹੀ ਹੈ। ਉੱਥੇ ਪੰਜਾਬ ਸਰਕਾਰ ਦਾ ਬੜਾ ਵੱਡਾ ਉਪਰਾਲਾ ਹੈ, ਸ਼ਹਿਰਾਂ ਦੇ ਵਿੱਚ ਇਹ ਸਮਾਗਮ ਮਨਾਇਆ ਜਾ ਰਿਹਾ ਹੈ। ਇਹਦੇ ਤੋਂ ਪਹਿਲਾਂ ਪਟਿਆਲੇ ਦੇ ਵਿੱਚ ਅਸੀਂ ਮੁੜ ਕੇ ਆਏ ਸਾਂ, ਫਰੀਦਕੋਟ ਦੇ ਵਿੱਚ ਅੱਜ ਸਮਾਗਮ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਰੇ ਹੀ ਸ਼ਹਿਰ ਦੇ ਅਫਸਰ ਸਾਹਿਬਾਨ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਮਐਲਏ ਸਾਹਿਬਾਨ ਪਹੁੰਚ ਰਹੇ ਆ ਤੇ ਥੋੜ੍ਹੇ ਸਮੇਂ ਬਾਅਦ ਉਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਜਿਹੜਾ ਚੱਲੇਗਾ। ਉਹਦੇ ਤੋਂ ਪਹਿਲਾਂ ਢਾਡੀ ਜਥਾ ਤੁਹਾਡੀ ਸੇਵਾ 'ਚ ਹਾਜ਼ਰ ਹੈ। ਸੱਚੇ ਪਾਤਸ਼ਾਹ ਨੂੰ ਔਰੰਗਜ਼ੇਬ ਬਾਦਸ਼ਾਹ ਨੇ ਬੜੇ ਲਾਲਚ ਦਿੱਤੇ, ਕਸ਼ਮੀਰ ਤੁਹਾਨੂੰ ਮੈਂ ਪੱਕੇ ਤੌਰ ਤੇ ਲਿਖ ਕੇ ਦੇ ਦੇਣਾ, ਮੇਰੇ ਤੋਂ ਲਿਖਾ ਲਓ, ਪਰ ਇੱਕ ਵਾਰੀ ਦੀਨ ਕਬੂਲ ਕਰ ਲਓ। ਪਰ ਸੱਚੇ ਪਾਤਸ਼ਾਹ ਨੇ ਆਖਿਆ, ਬਾਦਸ਼ਾਹ, ਇਹ ਗੁਰੂ ਨਾਨਕ ਦਾ ਘਰ ਆ, ਜਿੱਥੇ ਆਏ ਨੂੰ ਸ਼ਰਨ ਨਾਲ ਲਾਇਆ ਜਾਂਦਾ, ਕਿਸੇ ਨੂੰ ਧੱਕਾ ਨਹੀਂ ਦਿੱਤਾ ਜਾਂਦਾ। ਪੰਡਤਾਂ ਨੇ ਜੇ ਆਣ ਕੇ ਸ਼ਰਨ ਲਈ ਆ, ਉਹਨਾਂ ਨੂੰ ਗਲ ਨਾਲ ਲਾਇਆ, ਅਸੀਂ ਵਾਅਦਾ ਕੀਤਾ ਹੈ, ਉਹਨਾਂ ਦੀ ਬਾਂਹ ਫੜਾਂਗੇ, ਇਹਦੇ ਵਾਸਤੇ ਅਸੀਂ ਆਪਣੇ ਆਪ ਨੂੰ ਕੁਰਬਾਨ ਕਰ ਸਕਦੇ। ਬਾਦਸ਼ਾਹ ਨੇ ਗੁੱਸੇ ਵਿੱਚ ਆ ਕੇ ਹੁਕਮ ਦਿੱਤਾ, ਇਹਨਾਂ ਤੇ ਹੋਰ ਵੀ ਸਖਤੀ ਕੀਤੀ ਜਾਵੇ। ਸੱਚੇ ਪਾਤਸ਼ਾਹ ਨੂੰ ਲਿਆ ਕੇ ਜੇਲ੍ਹ ਦੀ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ। ਹੁਣ ਪੰਜ ਸਿੱਖ ਨਾਲ ਆ, ਜਿਨ੍ਹਾਂ ਵਿੱਚ ਬਾਬਾ ਮਤੀ ਦਾਸ ਕੋਲ ਬੈਠਾ ਹੈ। ਉਹਨੇ ਇਹ ਵੇਖ ਕੇ ਉਹਨੇ ਆਖਿਆ, ਸੱਚੇ ਪਾਤਸ਼ਾਹ, ਇੰਨੀ ਤਾਕਤ ਹੁੰਦਿਆਂ ਕਿਉਂ ਕੱਟ ਝੱਲ ਰਹੇ ਜੇ, ਕਿਉਂ ਤਸੀਹੇ ਝੱਲਦੇ ਜੇ? ਜੇ ਤੁਸੀਂ ਕੁਝ ਨਹੀਂ ਕਰਨਾ, ਮੈਨੂੰ ਹੁਕਮ ਦਿਓ, ਮੈਂ ਹਿੰਦੁਸਤਾਨ ਦੀ ਮੁਗਲੀਆ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿਆਂ, ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਸੱਚੇ ਪਾਤਸ਼ਾਹ ਕਹਿੰਦੇ, ਮਤੀ ਦਾਸ ਜੀ, ਕਰਾਮਾਤ ਕਹਿਰ ਦਾ ਨਾਮ ਆ, ਕਰਾਮਾਤ ਨਹੀਂ ਵਿਖਾਉਣੀ। ਜੇ ਕਰਾਮਾਤ ਵਿਖਾਉਣੀ ਹੁੰਦੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਚਾਹੁੰਦੇ ਇੱਕ ਅੱਖ ਦੇ ਪਲਕਾਰੇ ਵਿੱਚ ਦੁਨੀਆ ਪਲਟ ਸਕਦੇ ਸੀ, ਪਰ ਕਰਾਮਾਤ ਨਹੀਂ ਵਿਖਾਉਣੀ। ਜੇ ਰੱਬ ਨੇ ਸ਼ਕਤੀ ਦਿੱਤੀ ਆ, ਉਹਨੂੰ ਜਰਨਾ ਸਿੱਖੋ। ਬਾਬਾ ਮਤੀ ਦਾਸ ਵੀ ਚੁੱਪ ਕਰ ਗਿਆ, ਪਰ ਜਿਹੜੇ ਜੇਲ੍ਹ ਦੇ ਪਹਿਰੇਦਾਰ ਸੀ, ਉਹ ਚੁੱਪ ਨਹੀਂ ਕੀਤੇ। ਉਹਨਾਂ ਕਾਜੀ ਕੋਲ ਗੱਲ ਪਹੁੰਚਾਈ। ਕਾਜੀ ਨੇ ਬਾਦਸ਼ਾਹ ਨੂੰ ਜਾ ਕੇ ਦੱਸਿਆ। ਬਾਦਸ਼ਾਹ ਨੇ ਹੁਕਮ ਦਿੱਤਾ, ਸੱਦੋ ਉਸ ਗੁਸਤਾਖ ਸਿੱਖ ਨੂੰ। ਬਾਬੇ ਮਤੀ ਦਾਸ ਨੂੰ ਅਗਲੇ ਦਿਨ ਕਚਹਿਰੀ ਵਿੱਚ ਸੱਦਿਆ ਗਿਆ। ਬਾਦਸ਼ਾਹ ਨੇ ਹੁਕਮ ਦਿੱਤਾ, ਸਿੱਖਾ, ਮੈਂ ਸੁਣਿਆ ਤੂੰ ਕਹਿੰਦਾ ਮੈਂ ਦਿੱਲੀ ਦੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ, ਮੁਗਲੀਆ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਵਿਖਾ ਦਿਆਂ। ਬਾਬੇ ਮਤੀ ਦਾਸ ਨੇ ਕਿਹਾ, ਬਾਦਸ਼ਾਹ, ਮੈਂ ਜੋ ਕਹਿਣਾ ਕਰ ਸਕਦਾ, ਪਰ ਮੇਰਾ ਗੁਰੂ ਨਹੀਂ ਆਗਿਆ ਦਿੰਦਾ। ਮੇਰੇ ਗੁਰੂ ਦਾ ਹੁਕਮ ਆ, ਕਰਾਮਾਤ ਨਹੀਂ ਵਿਖਾਉਣੀ। ਔਰੰਗਜ਼ੇਬ ਕਹਿਣ ਲੱਗਾ, ਇਹ 'ਚ ਕੀ ਵੱਡੀ ਗੱਲ ਆ? ਤੁਹਾਡੇ ਵੱਡੇ ਵਡੇਰੇ ਬਾਬੇ ਰਾਮ ਰਾਏ ਨੇ ਵੀ ਕਰਾਮਾਤ ਵਿਖਾਈ ਸੀ, ਇੱਕ ਨਹੀਂ, ਦੋ ਨਹੀਂ, 72 ਕਰਾਮਾਤਾਂ ਵਿਖਾਈਆਂ ਸੀ। ਬਾਬੇ ਮਤੀ ਦਾਸ ਨੇ ਫਿਰ ਗੁਰੂ ਸਾਹਿਬ ਨੇ ਉਹਨੂੰ ਮੂੰਹ ਨਹੀਂ ਲਾਇਆ। ਇਸ ਕਰਕੇ ਗੁਰੂ ਦੇ ਹੁਕਮ ਤੋਂ ਮੈਂ ਪਾਸੇ ਨਹੀਂ ਝੱਲਣਾ। ਕਹਿਣ ਲੱਗਾ, ਸਿੱਖਾ, ਤਸੀਹੇ ਝੱਲਣੇ ਪੈਣਗੇ। ਭਾਈ ਮਤੀ ਦਾਸ ਕਹਿੰਦਾ, ਮੈਂ ਤਸੀਹੇ ਝੱਲਣ ਵਾਸਤੇ ਤਿਆਰ ਆ, ਪਰ ਮੇਰੇ ਗੁਰੂ ਦੀ ਸਿੱਖੀ ਤੋਂ ਮੈਨੂੰ ਮੁਨਕਰ ਨਾ ਕਰੇ। ਬਾਬੇ ਮਤੀ ਦਾਸ ਨੂੰ ਕਾਜੀ ਨੇ ਫਤਵਾ ਲਾਇਆ, ਇਹ ਗੁਸਤਾਖ ਸਿੱਖ ਆ, ਸਰਕਾਰ ਦਾ ਹੁਕਮ ਮੰਨਣ ਤੋਂ ਇਨਕਾਰੀ ਆ, ਇਸ ਕਰਕੇ ਇਹਨੂੰ ਫੱਟਿਆਂ ਵਿੱਚ ਬੰਨ੍ਹ ਕੇ ਚੀਰ ਕੇ ਆਰੇ ਨਾਲ ਦੁਫਾੜ ਕੀਤਾ ਜਾਵੇ। ਚਾਂਦਨੀ ਚੌਕ ਦੇ ਵਿੱਚ ਲਿਆ ਕੇ ਭਾਈ ਮਤੀ ਦਾਸ ਨੂੰ ਫੱਟਿਆਂ ਦੇ ਉੱਤੇ ਬੱਧਾ, ਅਗਲੇ ਪਾਸੇ ਮੋਟੀਆਂ ਲੱਕੜਾਂ, ਪਿੱਛੇ ਵੀ ਮੋਟੀਆਂ ਲੱਕੜਾਂ, ਤਾਂ ਕਿ ਆਰਾ ਹੌਲੀ ਹੌਲੀ ਚੱਲੇ। ਜਲਾਦ ਆਰਾ ਲੈ ਕੇ ਖੜ੍ਹੇ ਆ। ਇੱਕ ਵਾਰੀ ਕਾਜੀ ਨੇ ਅੱਗੇ ਹੋ ਕੇ ਆਖਿਆ, ਮਤੀ ਦਾਸਾ, ਹਿੰਦੁਸਤਾਨ ਦਾ ਕਾਨੂੰਨ ਆ, ਜਿਸ ਬੰਦੇ ਨੂੰ ਸਜ਼ਾਏ ਮੌਤ ਦਿੱਤੀ ਜਾਂਦੀ ਆ, ਉਹਦੀ ਆਖਰੀ ਖਾਹਿਸ਼ ਪੂਰੀ ਕੀਤੀ ਜਾਂਦੀ। ਤੇਰੀ ਕੋਈ ਆਖਰੀ ਖਾਹਿਸ਼? ਭਾਈ ਮਤੀ ਦਾਸ ਨੇ ਆਖਿਆ, ਕਾਜੀ, ਜੇ ਮੇਰੀ ਆਖਰੀ ਖਾਹਿਸ਼ ਪੂਰੀ ਕਰ ਸਕਦਾ ਹੈ ਤੇ ਮੇਰੇ ਸੱਚੇ ਪਾਤਸ਼ਾਹ ਨੂੰ, ਮੇਰੇ ਪ੍ਰੀਤਮ ਨੂੰ ਮੇਰੇ ਸਾਹਮਣੇ ਲਿਆ ਕੇ ਬਿਠਾ ਦੇ, ਤਾਂ ਕਿ ਮੈਂ ਜਾਂਦੀ ਵਾਰ ਵੀ ਆਪਣੇ ਪ੍ਰੀਤਮ ਦੇ ਦੀਦਾਰੇ ਕਰਦਾ ਰਹਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿੰਜਰੇ ਵਿੱਚ ਬੰਦ ਕਰਕੇ ਸਾਹਮਣੇ ਬਿਠਾਇਆ ਗਿਆ। ਮਤੀ ਦਾਸ ਦੇ ਹੱਥ ਬੱਧੇ ਆ, ਸਾਰਾ ਸਰੀਰ ਜੁੜਿਆ ਹੋਇਆ ਹੈ, ਨੇਤਰ ਬੰਦ ਕਰਕੇ ਮਾਨੋ ਆਖਰੀ ਵਾਰ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤੀ। ਭਾਈ ਮਤੀ ਦਾਸ, ਜਲਾਦਾਂ ਨੂੰ ਹੁਕਮ ਹੋਇਆ ਆਰਾ ਖਿੱਚਣ ਦਾ, ਤੇ ਸੱਚੇ ਪਾਤਸ਼ਾਹ ਦੇ ਉਹ ਪਿਆਰਾ ਸਿੱਖ ਉਹਦੇ ਸੀਸ ਤੇ ਆਰਾ ਚੱਲਣਾ ਚੀਰ ਪੈ ਗਿਆ। ਕਾਜੀ ਨੇ ਰੁਕਣ ਦਾ ਇਸ਼ਾਰਾ ਕੀਤਾ, ਪਵਿੱਤਰ ਖੂਨ ਦੀਆਂ ਧਾਰਾਂ ਵਗ ਤੁਰੀਆਂ। ਇੱਕ ਵਾਰੀ ਫੇਰ ਕਾਜੀ ਅੱਗੇ ਹੋ ਕੇ ਆਖਿਆ, ਮਤੀ ਦਾਸਾ, ਕਿਉਂ ਜਾਨ ਗਵਾਉਣਾ? ਤੂੰ ਬੜਾ ਪੜ੍ਹਿਆ ਲਿਖਿਆ ਬੰਦਾ ਹੈ। ਵੇਖੋ, ਭਾਈ ਮਤੀ ਦਾਸ, ਇਹਦੇ ਜਿੰਨੇ ਘਰਾਣੇ ਦੇ ਵੱਡੇ ਵਡੇਰੇ ਆ, ਸਾਰੇ ਗੁਰੂ ਘਰ ਦੇ ਦੀਵਾਨ ਸੀ। ਬੜੀ ਵੱਡੀ ਉੱਚੀ ਪਦਵੀ ਹੁੰਦੀ ਆ, ਭਾਵ ਕਿ ਸਾਰੇ ਪੜ੍ਹੇ ਲਿਖੇ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮਹਾਤਮਾ ਗੌਤਮ ਦਾਸ ਦੀਵਾਨ ਸੀ। ਗੁਰੂ ਹਰਗੋਬਿੰਦ ਸਾਹਿਬ ਦੇ ਭਾਈ ਪ੍ਰਾਗ ਦਾਸ ਉਹ ਦੀਵਾਨ ਰਹੇ। ਯੋਧਾ ਵੀ ਬੜਾ ਸੀ, ਚਾਰ ਜੰਗਾਂ ਵਿੱਚ। ਸੱਤਵੇਂ ਤੇ ਅੱਠਵੇਂ ਪਾਤਸ਼ਾਹ ਦੇ ਵੇਲੇ ਭਾਈ ਦਰਗਾਹ ਮੱਲ ਦੇ ਪਾਤਸ਼ਾਹ ਦੇ ਵੇਲੇ ਭਾਈ ਮਤੀ ਦਾਸ ਉਹ ਦੀਵਾਨ ਰਿਹਾ। ਕਾਜੀ ਕਹਿੰਦਾ, ਪੜ੍ਹਿਆ ਲਿਖਿਆ ਬੰਦਾ ਹੈ, ਅਜਾਈਂ ਜਾਨ ਗਵਾ ਰਿਹਾ, ਦੀਨ ਕਬੂਲ ਕਰ ਲੈ, ਵੱਡੇ ਅਹੁਦਿਆਂ ਤੇ ਲਵਾ ਦਿਆਂਗਾ। ਪਰ ਭਾਈ ਮਤੀ ਦਾਸ ਨੇ ਨਾਮ ਵਿੱਚ ਰਤੇ ਹੋਏ ਨੇ ਜੋ ਜਵਾਬ ਦਿੱਤਾ, ਸ਼ਾਇਰ ਲਿਖਦਾ ਹੈ, ਦੋ ਉਂਗਲਾਂ ਜਾਂ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ, ਸੁਣ ਕਾਜੀ ਧਰ ਧੀਰ, ਰੋਮ ਰੋਮ ਵਿੱਚ ਵਰਦੇ, ਵਸਿਆ ਪ੍ਰੀਤਮ ਆਪ, ਆਰਾ ਪਿਆਰਾ ਲੱਗਦਾ, ਤਾਂ ਵੀ ਧਰਮ ਛੱਡਣਾ ਪਾਪ, ਟੁਕੜੇ ਸਰੀਰ ਦੇ ਕਰ ਚਾਹੇ ਲੱਖ ਕਰੋੜ, ਤਾਂ ਵੀ ਧਰਮ ਨਾ ਛੋੜਸਾਂ, ਦੀਨ ਤੇਰਾ ਨਹੀਂ ਲੋੜ। ਆਰਾ ਪਿਆਰਾ ਲੱਗਦਾ ਹੈ, ਆਰਾ ਕਰੋ ਬਣਾਏ, ਸਿਰ ਜਾਵੇ ਤੇ ਜਾਣ ਦੇ, ਮੇਰਾ ਸਿੱਖੀ ਸਿਦਕ ਨਾ ਜਾਏ। ਗੁੱਸੇ ਵਿੱਚ ਆ ਕੇ ਕਾਜੀ ਨੇ ਜਲਾਦਾਂ ਨੂੰ ਹੁਕਮ ਦਿੱਤਾ, ਆਓ ਤੱਕੀਏ, ਸ਼ਾਇਰ ਲਿਖਦਾ ਹੈ, ਚੁੱਕ ਜਲਾਦਾਂ ਰੱਖਿਆ, ਉਹਦੇ ਸਿਰ ਤੇ ਆਰਾ ਚਿਰਦਾ ਚਿਰਦਾ ਚਿਰ ਗਿਆ ਸਾਰੇ ਦਾ ਸਾਰਾ।
ਇੱਕ ਨੁੱਕਰੇ ਖੜਾ ਜੱਲਾਦ ਆਖੇ।